ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ ਬਾਰਾਂ ਵੱਜ ਕੇ ਦਸ ਮਿੰਟ ਦੇ ਉੱਤੇ ਕਿ ਸਾਡੇ ਅੰਦਰ ਕੋਈ ਲਿਕੁਇਡ ਆਇਲ ਪਿਆ, ਉਹਨੂੰ ਅੱਗ ਲੱਗ ਗਈ ਆ।
ਤੋਂ ਅਚਾਨਕ ਜਿਹੜਾ ਨਾ ਸਵੇਰੇ ਚਲਦੇ ਚਲਦੇ ਅੱਗ ਲੱਗ ਗਈ ਕੁਇੰਚਿੰਗ ਆਇਲ। ਕੁਇੰਚਿੰਗ ਆਇਲ ਦਾ ਪੂਰਾ ਟੈਂਕ ਹੈ ਜਿਹੜਾ ਛੇ ਹਜ਼ਾਰ ਲੀਟਰ ਮਾਲ ਕਮ ਸੇ ਕਮ ਉਹ 'ਚ ਪੈਂਦਾ, ਆਪਣੇ ਛੇ ਹਜ਼ਾਰ ਤੋਂ ਵੱਧ ਹੀ ਪੈਂਦਾ, ਉਹ ਸਾਰਾ ਸੜ ਗਿਆ।
ਮੌਕੇ ਤੇ ਅੱਗ ਲੱਗੀ ਸੀ ਇਹਨਾਂ ਦੇ ਇੱਕ ਜਿਹੜੀ ਇਹਨਾਂ ਨੇ ਉਹ ਚੁਬੱਚਾ ਬਣਾਇਆ, ਉਹਦੇ ਵਿੱਚ ਜੋ ਵੀ ਲਿਕੁਇਡ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ ਤਕਰੀਬਨ ਵੀਹ ਕੁ ਮਿੰਟ।
ਮੇਰਾ ਨਾਮ ਸੁਰਿੰਦਰ ਲਾਲ ਹੈ ਜੀ।
ਸੁਰਿੰਦਰ ਲਾਲ ਜੀ, ਕਿਸ ਨਾਮ ਤੇ ਫੈਕਟਰੀ ਹੈ ਤੇ ਕੀ ਘਟਨਾ ਵਾਪਰੀ?
ਵੇ- ਵੇਦ ਕ੍ਰਿਸਟੀ ਇੰਡਸਟਰੀ ਫਰਮ ਹੈ ਔਰ ਸਾਡਾ ਰੇਲਵੇ ਪ੍ਰੋਡਕਟ ਬਣਦਾ। ਈਆਰਸੀ ਐਕਟੀਵਿਟੀਜ਼ ਜਿਹੜੀ ਮ- ਮਾ- ਮਾਲ ਬਣਾਉਂਦੇ ਰੇਲਵੇ ਟਰੈਕ ਆਈਟਮਸ, ਉਹ ਸਾਰੀ ਹੌਟ ਤੇ ਬਣਦੀ ਮਾਲ ਜਿਹੜਾ ਉਹ 'ਤੇ ਗਰਮ ਭੱਠੀ ਕਰਕੇ ਨਾ ਫਿਰ ਮਾਲ ਬਣਦਾ। ਤੋਂ ਅਚਾਨਕ ਜਿਹੜਾ ਨਾ ਸਵੇਰੇ ਚਲਦੇ ਚਲਦੇ ਅੱਗ ਲੱਗ ਗਈ ਕੁਇੰਚਿੰਗ ਆਇਲ। ਕੁਇੰਚਿੰਗ ਆਇਲ ਦਾ ਪੂਰਾ ਟੈਂਕ ਹੈ ਜਿਹੜਾ ਛੇ ਹਜ਼ਾਰ ਲੀਟਰ ਮਾਲ ਕਮ ਸੇ ਕਮ ਉਹ 'ਚ ਪੈਂਦਾ, ਆਪਣੇ ਛੇ ਹਜ਼ਾਰ ਤੋਂ ਵੱਧ ਹੀ ਪੈਂਦਾ, ਉਹ ਸਾਰਾ ਸੜ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਇਹਦੇ ਵਿੱਚ ਕਮ ਸੇ ਕਮ ਜਿਹੜਾ ਤੁਸੀਂ ਜਿਹੜੇ ਡਰਮ ਪੈਂਦੇ ਨੇ ਤੇ ਜੇ ਕਮ ਸੇ ਕਮ ਇਹਦਾ ਮਤਲਬ ਡੇਢ ਲੱਖ ਰੁਪਏ ਦਾ ਕਮ ਸੇ ਕਮ ਤੇਲ ਹੈ ਜਿਹੜਾ ਸੜ ਗਿਆ। ਹਾਂਜੀ, ਅਸੈਸਮੈਂਟ ਕਰਨੇ ਪਏ ਕਿੰਨਾ ਸੜਿਆ।
ਇੱਕ ਇੱਕ ਲੁੱਕ ਬਾਲਣਾ ਜਾਇਜ਼ ਹੈ? ਲੁੱਕ ਦਾ ਵੇਖਿਆ, ਲੁੱਕ ਦਾ ਇੱਥੇ ਕੀ ਕੰਮ ਆ?
ਹਾਂਜੀ, ਤੇ ਲੁੱਕ ਨਹੀਂ ਹੁੰਦੀ ਸਰ, ਉਹ ਫਰਨਸ ਆਇਲ ਹੁੰਦਾ, ਉਹ ਮਤਲਬ ਰੇਲਵੇ ਦਾ ਹੀ ਮਤਲਬ ਮਾਲ ਜਿਹੜਾ ਫਰਨਸ ਆਇਲ ਨਾਲ ਹੀ ਬਣਦਾ, ਉਹ ਉਹਦੀ ਹੀਟ ਜ਼ਿਆਦਾ ਹੁੰਦੀ ਪ੍ਰੋਸੈਸ।
ਲੁੱਕ ਦਾ ਕੀ ਕੰਮ ਆ? ਬਿਟੂਮਨ
ਸ਼ੁਭ ਨਾਮ ਜੀ?
ਮੈਂ ਓਂਕਾਰ ਸਿੰਘ, ਸਬ ਫਾਇਰ ਅਫਸਰ ਬਟਾਲਾ ਜੀ।
ਤੇ ਕੀ ਸਾਰੀ ਘਟਨਾ ਵਾਪਰੀ ਤੇ ਕਿਸ ਤਰ੍ਹਾਂ ਕੀ ਇਹਨਾਂ ਕਾਬੂ ਪਾਇਆ ਗਿਆ?
ਇਹ ਸਵਾਤੀ ਸਟੀਲ ਇੰਡਸਟਰੀ ਇਹਨਾਂ ਦੀ ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ ਬਾਰਾਂ ਵੱਜ ਕੇ ਦਸ ਮਿੰਟ ਦੇ ਉੱਤੇ ਕਿ ਸਾਡੇ ਅੰਦਰ ਕੋਈ ਲਿਕੁਇਡ ਆਇਲ ਪਿਆ, ਉਹਨੂੰ ਅੱਗ ਲੱਗ ਗਈ ਆ। ਤੇ ਰਾਹ 'ਚ ਆਉਂਦੇ ਸਮੇਂ ਜਦੋਂ ਆ ਬੱਸ ਸਟੈਂਡ ਤੋਂ ਬੇਰਿੰਗ ਕਾਲਜ ਦਾ ਏਰੀਆ ਨਾ, ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਆ ਤੇ ਉਹ ਜਿਹੜੀ ਟ੍ਰੈਫਿਕ ਆ ਨਾ, ਉਹਦਾ ਕੋਈ ਹੱਲ ਹੋਣਾ ਚਾਹੀਦਾ। ਕਿਤੇ ਵੀ ਅੱਗ ਲੱਗਦੀ ਹੈ, ਜਦੋਂ ਵੀ ਗੱਡੀਆਂ ਕਹਿ ਲਓ ਵੀ ਇਧਰੋਂ ਇਸ ਰੋਡ ਤੋਂ ਅੱਗੇ ਲਿਜਾਣੀਆਂ ਹੋਣ ਨਾ, ਤਾਂ ਉੱਥੇ ਪੰਦਰਾਂ ਵੀਹ ਮਿੰਟ ਖਰਾਬ ਹੋ ਜਾਂਦੇ ਆ।
ਜਦੋਂ ਇੱਥੇ ਤੁਸੀਂ ਪਹੁੰਚੇ ਹੋ ਮੌਕੇ ਤੇ ਕੀ ਦੇਖਿਆ ਹਾਲਾਤ?
ਮੌਕੇ ਤੇ ਅੱਗ ਲੱਗੀ ਸੀ ਇਹਨਾਂ ਦੇ ਇੱਕ ਜਿਹੜੀ ਇਹਨਾਂ ਨੇ ਉਹ ਚੁਬੱਚਾ ਬਣਾਇਆ, ਉਹਦੇ ਵਿੱਚ ਜੋ ਵੀ ਲਿਕੁਇਡ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ ਤਕਰੀਬਨ ਵੀਹ ਕੁ ਮਿੰਟ ਵੀਹ ਮਿੰਟ ਦੇ ਵਿੱਚ ਵਿੱਚ ਬੁਝਾ ਦਿੱਤਾ ਗਿਆ। ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ ਬਾਰਾਂ ਵੱਜ ਕੇ ਦਸ ਮਿੰਟ ਦੇ ਉੱਤੇ ਕਿ ਸਾਡੇ ਅੰਦਰ ਕੋਈ ਲਿਕੁਇਡ ਆਇਲ ਪਿਆ, ਉਹਨੂੰ ਅੱਗ ਲੱਗ ਗਈ ਆ।
ਤੋਂ ਅਚਾਨਕ ਜਿਹੜਾ ਨਾ ਸਵੇਰੇ ਚਲਦੇ ਚਲਦੇ ਅੱਗ ਲੱਗ ਗਈ ਕੁਇੰਚਿੰਗ ਆਇਲ। ਕੁਇੰਚਿੰਗ ਆਇਲ ਦਾ ਪੂਰਾ ਟੈਂਕ ਹੈ ਜਿਹੜਾ ਛੇ ਹਜ਼ਾਰ ਲੀਟਰ ਮਾਲ ਕਮ ਸੇ ਕਮ ਉਹ 'ਚ ਪੈਂਦਾ, ਆਪਣੇ ਛੇ ਹਜ਼ਾਰ ਤੋਂ ਵੱਧ ਹੀ ਪੈਂਦਾ, ਉਹ ਸਾਰਾ ਸੜ ਗਿਆ।
ਮੌਕੇ ਤੇ ਅੱਗ ਲੱਗੀ ਸੀ ਇਹਨਾਂ ਦੇ ਇੱਕ ਜਿਹੜੀ ਇਹਨਾਂ ਨੇ ਉਹ ਚੁਬੱਚਾ ਬਣਾਇਆ, ਉਹਦੇ ਵਿੱਚ ਜੋ ਵੀ ਲਿਕੁਇਡ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ ਤਕਰੀਬਨ ਵੀਹ ਕੁ ਮਿੰਟ।
ਮੇਰਾ ਨਾਮ ਸੁਰਿੰਦਰ ਲਾਲ ਹੈ ਜੀ।
ਸੁਰਿੰਦਰ ਲਾਲ ਜੀ, ਕਿਸ ਨਾਮ ਤੇ ਫੈਕਟਰੀ ਹੈ ਤੇ ਕੀ ਨੁਕਸਾਨ ਹੋਇਆ?
ਵੇ- ਵੇਦ ਕ੍ਰਿਸਟੀ ਇੰਡਸਟਰੀ ਫਰਮ ਹੈ ਔਰ ਸਾਡਾ ਰੇਲਵੇ ਪ੍ਰੋਡਕਟ ਬਣਦਾ। ਈਆਰਸੀ ਐਕਟੀਵਿਟੀਜ਼ ਜਿਹੜੀ ਮ- ਮਾਲ ਬਣਾਉਂਦੇ ਰੇਲਵੇ ਟਰੈਕ ਆਈਟਮਸ, ਉਹ ਸਾਰੀ ਹੌਟ ਤੇ ਬਣਦੀ। ਮਾਲ ਜਿਹੜਾ ਉਹ 'ਤੇ ਗਰਮ ਭੱਠੀ ਕਰਕੇ ਨਾ ਫਿਰ ਮਾਲ ਬਣਦਾ। ਤੋ ਅਚਾਨਕ ਜਿਹੜਾ ਨਾ ਸਵੇਰੇ ਚਲਦੇ ਚਲਦੇ ਅੱਗ ਲੱਗ ਗਈ ਕੁਇੰਚਿੰਗ ਆਇਲ। ਕੁਇੰਚਿੰਗ ਆਇਲ ਦਾ ਪੂਰਾ ਟੈਂਕ ਹੈ ਜਿਹੜਾ ਛੇ ਹਜ਼ਾਰ ਲੀਟਰ ਮਾਲ ਕਮ ਸੇ ਕਮ ਉਹ 'ਚ ਪੈਂਦਾ, ਆਪਣੇ ਛੇ ਹਜ਼ਾਰ ਤੋਂ ਵੱਧ ਹੀ ਪੈਂਦਾ, ਉਹ ਸਾਰਾ ਸੜ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਇਹਦੇ ਵਿੱਚ ਕਮ ਸੇ ਕਮ ਜਿਹੜਾ ਤੁਸੀਂ ਜਿਹੜੇ ਡਰਮ ਪੈਂਦੇ ਨੇ, ਇਹ ਜੇ ਕਮ ਸੇ ਕਮ ਇਹਦਾ ਮਤਲਬ ਡੇਢ ਲੱਖ ਰੁਪਏ ਦਾ ਕਮ ਸੇ ਕਮ ਤੇਲ ਹੈ ਜਿਹੜਾ ਸੜ ਗਿਆ। ਹਾਂਜੀ, ਅਸੈਸਮੈਂਟ ਕਰਨੇ ਪਏ ਕਿੰਨਾ ਸੜਿਆ।
ਇੱਕ ਇੱਕ ਹੀ ਲੁੱਕ ਬਾਲਣਾ ਜਾਇਜ਼ ਹੈ? ਲੁੱਕ ਦਾ ਵੇਖਿਆ, ਲੁੱਕ ਦਾ ਇੱਥੇ ਕੀ ਕੰਮ ਆ?
ਹਾਂਜੀ।
ਲੁੱਕ ਦਾ ਕੀ ਕੰਮ ਆ?
ਤੇ ਲੁੱਕ ਨਹੀਂ ਹੁੰਦੀ ਸਰ, ਉਹ ਫਰਨਸ ਆਇਲ ਹੁੰਦਾ ਉਹ ਮਤਲਬ ਰੇਲਵੇ ਦਾ ਹੀ ਮਤਲਬ ਮਾਲ ਜਿਹੜਾ ਫਰਨਸ ਆਇਲ ਨਾਲ ਹੀ ਬਣਦਾ, ਉਹ ਉਹਦੀ ਹੀਟ ਜ਼ਿਆਦਾ ਹੁੰਦੀ ਪ੍ਰੋਸੈਸ।
ਬਿਟੂਮਨ।
ਸ਼ੁਭ ਨਾਮ ਜੀ?
ਮੈਂ ਓਂਕਾਰ ਸਿੰਘ, ਸਬ ਫਾਇਰ ਅਫਸਰ ਬਟਾਲਾ ਜੀ।
ਤੇ ਕੀ ਸਾਰੀ ਘਟਨਾ ਵਾਪਰੀ ਤੇ ਕਿਸ ਤਰ੍ਹਾਂ ਕੀ ਇਹਨਾਂ ਕਾਬੂ ਪਾਇਆ ਗਿਆ?
ਇਹ ਸਵਾਤੀ ਸਟੀਲ ਇੰਡਸਟਰੀ ਇਹਨਾਂ ਦੀ ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ ਬਾਰਾਂ ਵੱਜ ਕੇ ਦਸ ਮਿੰਟ ਦੇ ਉੱਤੇ ਕਿ ਸਾਡੇ ਅੰਦਰ ਕੋਈ ਲਿਕੁਇਡ ਆਇਲ ਪਿਆ, ਉਹਨੂੰ ਅੱਗ ਲੱਗ ਗਈ ਆ। ਤੇ ਰਾਹ ਚ ਆਉਂਦੇ ਸਮੇਂ ਜਦੋਂ ਆ ਬੱਸ ਸਟੈਂਡ ਤੋਂ ਬੇਰਿੰਗ ਕਾਲਜ ਦਾ ਏਰੀਆ ਨਾ, ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਆ ਤੇ ਉਹ ਜਿਹੜੀ ਟ੍ਰੈਫਿਕ ਆ ਨਾ, ਉਹਦਾ ਕੋਈ ਹੱਲ ਹੋਣਾ ਚਾਹੀਦਾ। ਕਿਤੇ ਵੀ ਅੱਗ ਲੱਗਦੀ ਹੈ, ਜਦੋਂ ਵੀ ਗੱਡੀਆਂ ਕਹਿ ਲਓ ਵੀ ਇਧਰੋਂ ਇਸ ਰੋਡ ਤੋਂ ਅੱਗੇ ਲਿਜਾਣੀਆਂ ਹੋਣ ਨਾ, ਤਾਂ ਉੱਥੇ ਪੰਦਰਾਂ ਵੀਹ ਮਿੰਟ ਖਰਾਬ ਹੋ ਜਾਂਦੇ ਆ।
ਜਦੋਂ ਇੱਥੇ ਤੁਸੀਂ ਪਹੁੰਚੇ ਹੋ ਮੌਕੇ ਤੇ ਕੀ ਦੇਖਿਆ ਹਾਲਾਤ?
ਮੌਕੇ ਤੇ ਅੱਗ ਲੱਗੀ ਸੀ ਇਹਨਾਂ ਦੇ ਇੱਕ ਜਿਹੜੀ ਇਹਨਾਂ ਨੇ ਉਹ ਚੁਬੱਚਾ ਬਣਾਇਆ, ਉਹਦੇ ਵਿੱਚ ਜੋ ਵੀ ਲਿਕੁਇਡ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ ਤਕਰੀਬਨ ਵੀਹ ਕੁ ਮਿੰਟ ਵੀਹ ਮਿੰਟ ਦੇ ਵਿੱਚ ਵਿੱਚ ਬੁਝਾ ਦਿੱਤਾ ਗਿਆ।